ਮੀਂਹ ਪੈਣਾ। ਮੌਸਮ ਵਿਭਾਗ ਨੇ ਬਕਾਇਦਾ ਰੈੱਡ ਅਲਰਟ ਜਾਰੀ ਕਰਤਾ। ਮੌਸਮ ਵਿਭਾਗ ਨੇ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੂੰ ਜਾਣੂ ਕਰਾਤਾ। ਪੰਜਾਬ ਸਰਕਾਰ ਨੇ ਆਪਣੇ ਵਿਭਾਗਾਂ ਨੂੰ ਹਦਾਇਤ ਕਰਤੀ ਹੈ ਕਿ ਦਰਿਆਵਾਂ ਦੇ ਕਿਨਾਰੇ, ਹੈ ਨਾ, ਨਹਿਰਾਂ ਦੇ ਕਿਨਾਰੇ, ਇਹਨਾਂ ਚੋਇਆਂ ਦੇ ਕਿਨਾਰੇ, ਚਾਹੇ ਉਹ ਸਤਲੁਜ ਦਾ ਕਿਨਾਰਾ ਹੋਵੇ, ਚਾਹੇ ਇੱਧਰ ਘੱਗਰ ਵਾਲੀ ਮਾਰ ਹੋਵੇ, ਪਿਛਲੀ ਵਾਰ ਜਿੰਨੀ ਪਈ ਹੈ, ਉੱਥੇ ਸਾਰੀ ਸਥਿਤੀ ਨੂੰ ਦੇਖਦੇ ਹੋਏ ਕਹਿਤਾ ਕਿ ਭਾਈ ਪਿੰਡ ਪੁੰਡ ਖਾਲੀ ਕਰਾਉਣੇ ਤਾਂ ਦੇਖੋ ਪ੍ਰਬੰਧ, ਕਿਉਂਕਿ ਦਿੱਲੀ 'ਚ ਤਾਂ ਪਹਿਲੇ ਮੀਂਹ 'ਚ ਕਿਸ਼ਤੀਆਂ ਚਲਾਉਣੀਆਂ ਪੈ ਗਈਆਂ ਸੜਕਾਂ ਤੇ, ਲੋਕਾਂ ਨੂੰ ਕਿਸ਼ਤੀਆਂ ਨਹੀਂ ਕੱਢਣਾ ਪਿਆ। ਸੋ ਇਸ ਲਈ ਇੱਧਰ ਵੀ ਕਹਿੰਦੇ ਜੀ ਬਰਨਾਲਾ, ਸੰਗਰੂਰ, ਹੈਂ, ਜਲੰਧਰ, ਪਠਾਨਕੋਟ, ਕਹਿੰਦੇ ਜੀ ਇੱਥੇ ਤਾਂ ਮਤਲਬ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲ ਸਕਦੀਆਂ ਤੇ ਝੱਖੜ ਆ ਸਕਦਾ। ਸੋ ਪੰਜਾਬ ਦੇ ਵਿੱਚ ਕਹਿੰਦੇ ਜੀ ਅਗਲੇ ਸੱਤ ਦਿਨ ਮੀਂਹ ਪੈਣ ਦੀ ਸੰਭਾਵਨਾ, ਜਿਹਦੇ ਵਿੱਚੋਂ ਪਹਿਲੇ ਤਿੰਨ ਦਿਨ ਬਹੁਤ ਭਾਰੀ ਮੀਂਹ ਪੈ ਸਕਦਾ। ਸੋ ਅਠਾਈ ਜੂਨ ਨੂੰ ਕਾਫੀ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ, ਉਸ ਤੋਂ ਬਾਅਦ ਉਨੱਤੀ ਤੀਹ ਵੀ ਕਹਿੰਦੇ ਇਸੇ ਸਥਿਤੀ 'ਚ ਹੈ। ਸੋ ਅੱਜ ਦੇ ਦਿਨ ਤੋਂ ਸ਼ੁਰੂ ਕਰਕੇ ਕਹਿੰਦੇ ਜੀ ਅਗਲੇ ਦਿਨਾਂ ਤੱਕ ਇਹ ਤਿੰਨ ਦਿਨ, ਮਤਲਬ ਅੱਜ ਦਾ ਦਿਨ ਦੱਸਿਆ ਸੀ ਉਨੱਤੀ ਤੀਹ। ਸੋ ਇਸ ਲਈ ਪੰਜਾਬ ਦੇ ਵਿੱਚ ਹਾਂ ਮਤਲਬ ਮਾਨਸੂਨ ਦਾਖਲ ਹੋ ਗਿਆ, ਪਠਾਨਕੋਟ ਵਾਲੇ ਪਾਸੇ, ਲੁਧਿਆਣੇ 'ਚ ਮੀਂਹ ਵਰਿਆ, ਉਹਨਾਂ ਮੁਸ਼ਕਲ ਆਈ। ਸੋ ਇਹ ਹੁਣ ਅੱਜ ਰਾਤ ਦਾ ਫਿਕਰਮੰਦੀ ਹੈ ਤੇ ਅਗਲੇ ਦੋ ਦਿਨ ਵੀ ਹੈ। ਸੋ ਮਾਨਸੂਨ ਦੀ ਆਮਦ ਜਿੱਥੇ ਗਰਮੀ ਤੋਂ ਰਾਹਤ ਦਿਵਾਉਣ ਦੇ ਹਵਾਲੇ ਨਾਲ ਹੈ, ਉੱਥੇ ਇਸ ਪਹਿਲੂ ਨਾਲ ਫਿਕਰ ਵੀ ਵੱਧ ਗਿਆ ਕਿ ਸਥਿਤੀ ਕਿਤੇ ਜ਼ਿਆਦਾ ਮੁਸ਼ਕਲ ਭਰੀ ਨਾ ਹੋ ਜਾਵੇ। ਸੋ ਬਕਾਇਦਾ ਤੌਰ ਤੇ ਮੌਸਮ ਵਿਭਾਗ ਨੇ ਪੰਜਾਬ ਸਰਕਾਰ ਨੂੰ ਜਾਣੂ ਕਰਾਤਾ ਤੇ ਉਹਨਾਂ ਨੂੰ ਸਪਸ਼ਟ ਦੱਸਤਾ ਕਿ ਅਗਲੇ ਤਿੰਨ ਦਿਨ ਬਹੁਤ ਗੰਭੀਰ ਰਹਿ ਸਕਦੇ ਨੇ, ਰਿਕਾਰਡ ਤੋੜ ਮੀਂਹ ਪੈ ਸਕਦਾ। ਵੈਸੇ ਸੱਤ ਦਿਨ, ਅਗਲੇ ਸੱਤ ਤੋਂ ਅੱਠ ਦਿਨ ਭਾਰੀ ਮੀਂਹ ਦੀ ਹਦਾਇਤ ਕੀਤੀ ਗਈ ਹੈ ਤੇ ਭਾਰਤ ਦੇ ਚੌਵੀ ਸੂਬਿਆਂ 'ਚ, ਜਿਨ੍ਹਾਂ 'ਚ ਪੰਜਾਬ ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵੀ ਹੈ। ਪੰਜਾਬ ਦੀਆਂ ਲਿੰਕ ਸੜਕਾਂ ਤੇ ਲਿੰਕ ਸੜਕਾਂ ਦੀ ਖਸਤਾ ਹਾਲਤ, ਇੱਧਰ ਬਰਸਾਤ ਆਉਣ ਵਾਲੀ ਹੈ, ਬਰਸਾਤ ਤੋਂ ਬਾਅਦ ਹੋਰ ਹਾਲਤ ਪਤਲੀ ਹੋ ਜਾਣੀ ਹੈ। ਇਸ ਲਈ ਬਰਸਾਤਾਂ ਤੋਂ ਤੁਰੰਤ ਬਾਅਦ ਸੜਕਾਂ ਦੀ ਮੁਰੰਮਤ ਹੋ ਸਕੇ, ਸਰਕਾਰ ਉਹਦੇ ਲਈ ਹੀਲੇ ਵਸੀਲੇ ਦੇਖ ਰਹੀ ਹੈ। ਬਿਲਕੁਲ ਸਰਕਾਰ ਦਾ ਫਰਜ਼ ਬਣਦਾ, ਪਰ ਜਿਹੜੀ ਆਸ ਕੀਤੀ ਜਾ ਰਹੀ ਸੀ ਕਿ ਇਹ ਸਰਕਾਰ ਆਉਣ ਤੋਂ ਬਾਅਦ ਰਿਸ਼ਵਤਖੋਰੀ ਬੰਦ ਹੋ ਜਾਣੀ ਹੈ, ਭ੍ਰਸ਼ਟਾਚਾਰੀ ਬੰਦ ਹੋ ਜਾਣੀ ਹੈ, ਆਮਦਨ ਦੇ ਸਰੋਤ ਇੰਨੇ ਖੁੱਲ੍ਹ ਜਾਣੇ ਆ, ਖਜ਼ਾਨਾ ਡੁੱਲ ਡੁੱਲ ਪੈਣਾ ਤੇ ਕੰਮ ਸਾਰੇ ਬਾਗੋ ਬਾਗ ਹੋ ਜਾਣੇ, ਪਰ ਅਜਿਹਾ ਨਹੀਂ ਹੋ ਰਿਹਾ। ਇੱਕ ਪਾਸੇ ਕੇਂਦਰ ਦੀ ਧੱਕੇਸ਼ਾਹੀ, ਦੂਏ ਪਾਸੇ ਸਰਕਾਰੀ ਸਿਸਟਮ ਦਾ ਨਲਾਇਕਪਣਾ ਕਿ ਪੰਜਾਬ ਦੇ ਖਜ਼ਾਨੇ 'ਚ ਆਮਦਨ ਹੀ ਨਹੀਂ ਆ ਰਹੀ, ਕਰਜ਼ੇ ਦੀ ਪੰਡ ਭਾਰੀ ਹੁੰਦੀ ਜਾ ਰਹੀ ਹੈ। ਇਹ ਸਾਲ ਮੁੱਕਣ ਤੱਕ ਚਾਰ ਲੱਖ ਕਰੋੜ ਨੂੰ ਕਰਜ਼ਾ ਪਹੁੰਚ ਜਾਣਾ ਪੰਜਾਬ ਦੇ ਸਿਰ ਤੇ। ਸੋ ਇਹ ਆਪਣੇ ਆਪ 'ਚ ਫਿਕਰਮੰਦੀ ਵਾਲਾ ਪਹਿਲੂ। ਇੱਧਰ ਦੋ ਹਜ਼ਾਰ ਕਰੋੜ ਦਾ ਕਰਜ਼ਾ ਹੁਣ ਲਿੰਕ ਸੜਕਾਂ ਦੀ ਮੁਰੰਮਤ ਲਈ ਚੱਕਣਾ ਪੈਣਾ। ਦੋ ਹਜ਼ਾਰ ਕਰੋੜ ਦਾ ਕਰਜ਼ਾ ਸਾਨੂੰ ਸਿਰਫ ਲਿੰਕ ਸੜਕਾਂ ਦੀ ਮੁਰੰਮਤ ਲਈ ਲੈਣਾ ਪੈ ਰਿਹਾ। ਕਾਰਨ ਲਿੰਕ ਸੜਕਾਂ ਦੀ ਮੁਰੰਮਤ ਅਕਸਰ ਮਤਲਬ ਮੰਡੀ ਬੋਰਡ ਦੇ ਹਵਾਲੇ ਨਾਲ ਪੇਂਡੂ ਵਿਕਾਸ ਫੰਡ ਰਾਹੀਂ ਹੋ ਜਾਂਦੀ ਸੀ, ਪੇਂਡੂ ਵਿਕਾਸ ਫੰਡ ਸਾਡਾ ਪੰਜ ਸੀਜ਼ਨਾਂ ਤੋਂ ਰੋਕਿਆ ਹੋਇਆ ਕੇਂਦਰ ਨੇ। ਲਗਭਗ ਸੱਤ ਹਜ਼ਾਰ ਕਰੋੜ ਕੇਂਦਰ ਜਾਰੀ ਉਹ ਨਹੀਂ ਕਰ ਰਿਹਾ, ਉਹ ਨਹੀਂ ਆ ਰਿਹਾ, ਸੜਕਾਂ ਦੀ ਹਾਲਤ ਪਤਲੀ ਹੋਈ ਜਾਂਦੀ ਹੈ। ਮਤਲਬ ਪੰਜ ਤੋਂ ਛੇ ਸਾਲਾਂ 'ਚ ਸੜਕਾਂ ਦੀ ਮੁਰੰਮਤ ਹੋਣਾ ਬਹੁਤ ਜ਼ਰੂਰੀ ਹੁੰਦੀ ਹੈ, ਪਰ ਪਿਛਲੇ ਤਿੰਨ ਸਾਲਾਂ ਤੋਂ ਕੋਈ ਪੈਚ ਨਹੀਂ ਲੱਗਿਆ। ਪੈਚ ਨੂੰ ਲੈ ਕੇ ਹਾਸਾ ਠੱਠਾ ਤਾਂ ਬਹੁਤ ਹੁੰਦਾ ਰਿਹਾ ਹੈ ਨਾ, ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਉਹਨਾਂ ਦਾ ਪੈਚ ਵਰਕ ਵਾਲਾ ਉਹ ਗਿਣਾਇਆ ਹੋਇਆ ਕੰਮ ਬਹੁਤ ਚਰਚਾ 'ਚ, ਪਰ ਹੁਣ ਪੰਜਾਬ ਵਾਲੇ ਕਹਿੰਦੇ ਭਾਈ ਪੈਚ ਵਰਕ ਕੇ ਕਰਾ ਦਿਓ। ਸੋ ਰੋੜੀਆਂ ਨਿਕਲੀਆਂ, ਸਾਈਕਲ, ਰੇਹੜੀ, ਗੱਡੀ ਹੈ ਨਾ, ਉਹ ਸਾਰਾ ਕੁਝ ਚਲਾਉਣਾ, ਸਕੂਟਰ ਮੁਸ਼ਕਲ ਹੋਇਆ ਪਿਆ ਸੜਕਾਂ 'ਤੇ। ਪੰਜਾਬ ਦੇ ਵਿੱਚ ਤੀਹ ਹਜ਼ਾਰ ਲਿੰਕ ਸੜਕਾਂ ਨੇ, ਕਰੀਬ ਤੀਹ ਹਜ਼ਾਰ ਦੋ ਸੌ ਸੈਂਤੀ ਲਿੰਕ ਸੜਕਾਂ ਨੇ, ਜਿਹਦੀ ਲੰਬਾਈ ਕਰੀਬ ਚੌਂਹਠ ਹਜ਼ਾਰ ਤੋਂ ਉੱਪਰ ਬਣਦੀ ਹੈ, ਚੌਂਹਠ ਹਜ਼ਾਰ ਅੱਠ ਸੌ ਅਠੱਤਰ ਕਿਲੋਮੀਟਰ ਇਹ ਲੰਬਾਈ ਬਣਦੀ ਹੈ। ਤੀਹ ਹਜ਼ਾਰ ਦੋ ਸੌ ਸੈਂਤੀ ਦੇ ਵਿੱਚੋਂ ਇਕਿਆਸੀ ਸੌ ਸੜਕਾਂ ਨੇ ਜਿਨ੍ਹਾਂ ਦੀ ਮੁਰੰਮਤ ਹੋਣੀ ਜ਼ਰੂਰੀ ਹੈ ਤੁਰੰਤ। ਇਕਿਆਸੀ ਸੌ ਪੰਜ ਲਿੰਕ ਸੜਕਾਂ ਦੀ ਮੁਰੰਮਤ ਤੁਰੰਤ ਹੋਣੀ ਜ਼ਰੂਰੀ ਹੈ, ਜਿਹਦਾ ਲਗਭਗ ਸਤਾਰਾਂ ਹਜ਼ਾਰ ਕਿਲੋਮੀਟਰ ਤੋਂ ਲੰਬਾ ਫਾਸਲਾ ਬਣਦਾ। ਸਤਾਰਾਂ ਹਜ਼ਾਰ ਚਾਰ ਸੌ ਛੇ ਕਿਲੋਮੀਟਰ ਸੜਕਾਂ ਦੀ ਮੁਰੰਮਤ ਤੁਰੰਤ ਹੋਣੀ ਬਣਦੀ ਹੈ। ਵੀਹ ਸੌ ਬਾਈ ਤੇਈ, ਵੀਹ ਸੌ ਤੇਈ ਚੌਵੀ ਤੇ ਹੁਣ ਚੌਵੀ ਪੱਚੀ ਵਾਲਾ ਵਰ੍ਹਾ ਆ ਗਿਆ, ਕੋਈ ਮੁਰੰਮਤ ਨਹੀਂ ਹੋਈ। ਸੋ ਇਹਦੇ ਲਈ ਹੁਣ ਪੰਜਾਬ ਸਰਕਾਰ ਨੇ ਤਜਵੀਜ਼ ਘੜੀ ਹੈ ਕਿ ਆਪਾਂ ਅਠਾਰਾਂ ਸੌ ਕਰੋੜ ਨਬਾਰਡ ਤੋਂ ਚੱਕ ਲਈਏ, ਕਿਉਂਕਿ ਪਹਿਲਾਂ ਹੀ ਨਬਾਰਡ ਤੋਂ ਦੋ ਸੌ ਕਰੋੜ ਕਰਜ਼ਾ ਚੱਕਣ ਦੀ ਤਜਵੀਜ਼ ਮਨਜ਼ੂਰ ਕਰਾਉਣ ਲਈ ਮੁੱਖ ਮੰਤਰੀ ਸਾਹਿਬ ਤੋਂ ਸਹੀ ਪਵਾਈ ਹੋਈ ਹੈ। ਪਿਛਲੇ ਸਾਲ ਤਿੰਨ ਜੁਲਾਈ ਨੂੰ ਕਹਿੰਦੇ ਜੀ ਬਕਾਇਦਾ ਤੌਰ ਤੇ ਨਬਾਰਡ ਤੋਂ ਦੋ ਸੌ ਕਰੋੜ ਰੁਪਈਆ ਕਰਜ਼ਾ ਮਨਜ਼ੂਰੀ ਲਈ ਹਰੀ ਝੰਡੀ ਮੁੱਖ ਮੰਤਰੀ ਸਾਹਿਬ ਤੋਂ ਲਈ ਹੋਈ ਹੈ। ਪਰ ਹੁਣ ਦੁਬਾਰਾ ਚੌਦਾਂ ਜੂਨ ਨੂੰ ਕਹਿੰਦੇ ਨਵੀਂ ਤਜਵੀਜ਼ ਘੜੀ ਆ ਤੇ ਉਸ ਨਵੀਂ ਤਜਵੀਜ਼ ਦੀ ਤਿਆਰੀ ਕਰਕੇ ਉਹਦੀ ਪ੍ਰਵਾਨਗੀ ਲਈ ਫਾਈਲ ਮੁੱਖ ਮੰਤਰੀ ਸਾਹਿਬ ਦੇ ਮੇਜ਼ ਤੇ ਪਹੁੰਚਾ ਦਿੱਤੀ ਆ ਕਿ ਜੇ ਮਨਜ਼ੂਰੀ ਮਿਲ ਜਾਵੇ ਤਾਂ ਇਹਦੇ ਰਾਹੀਂ ਅਸੀਂ ਅਠਾਰਾਂ ਸੌ ਕਰੋੜ ਹੋਰ ਲੈ ਲਾਂਗੇ। ਦੋ ਸੌ ਕਰੋੜ ਉਹ ਤੇ ਅਠਾਰਾਂ ਸੌ ਕਰੋੜ ਆ, ਦੋ ਹਜ਼ਾਰ ਕਰੋੜ ਸਾਡੇ ਕੋਲ ਹੋ ਗਿਆ, ਜਦੋਂ ਕਿ ਇਹਦੀ ਮੁਰੰਮਤ ਦੇ ਲਈ ਕਰੀਬ ਕਰੀਬ ਤਿੰਨ ਹਜ਼ਾਰ ਕਰੋੜ ਰੁਪਈਆ ਚਾਹੀਦਾ। ਸੋ ਹੋ ਸਕਦਾ ਸਰਕਾਰ ਕੋਲ ਕੋਈ ਆਪਣਾ ਫੰਡ ਕੋਈ ਪਿਆ ਹੋਵੇ ਜਾਂ ਕਿਸੇ ਇੱਧਰ ਉੱਧਰੋਂ ਕੋਈ ਟਰਾਂਸਫਰ ਕੀਤਾ ਜਾਵੇ, ਪਰ ਫਿਰ ਵੀ ਕਹਿੰਦੇ ਜੀ ਇਹਦੇ ਲਈ ਘੱਟੋ ਘੱਟ ਤਿੰਨ ਹਜ਼ਾਰ ਕਰੋੜ ਦੇ ਕਰੀਬ ਅਠਾਈ ਸੌ ਕਰੋੜ ਤੋਂ ਵੱਧ ਰਾਸ਼ੀ ਚਾਹੀਦੀ ਹੈ। ਸੋ ਦੋ ਹਜ਼ਾਰ ਕਰੋੜ ਦਾ ਜੇ ਪ੍ਰਬੰਧ ਹੁੰਦਾ ਤਾਂ ਘੱਟੋ ਘੱਟ ਕੁਝ ਪੈਚ ਪੁੱਚ ਲਾ ਕੇ ਕੁਝ ਸੁਖਾਲਾ ਹੋ ਜਾਏਗਾ। ਪਰ ਦੇਖਦੇ ਹਾਂ ਕਿ ਹੁਣ ਇਹ ਕਰਜ਼ੇ ਦੀ ਬੋਝ ਜਿਹੜਾ।